ਠੀਕ ਆ।
ਚਾਹੇ ਮੈਂ ਸਿੱਖਾਂ ਚ ਆ, ਮੈਂ ਬਿਲੋਂਗ ਸਾਰੇ ਧਰਮਾਂ ਨੂੰ ਕਰਦਾ ਬਾਈ।
ਹਾਂਜੀ। ਨਹੀਂ, ਸਹੀ ਹੈ ਜੀ, ਸਹੀ ਹੈ, ਕਰਨਾ ਵੀ ਚਾਹੀਦਾ।
ਮੇਰੀ YouTube ਤੇ ਵੀਰ ਬਣ ਕੇ ਪਾ ਕੇ ਗੱਲ ਸਬਸਕ੍ਰਾਈਬ ਕਰਵਾ ਦਿਆ ਕਰ।
ਸਬਸਕ੍ਰਾਈਬ ਮਹਾਰਾਜ ਮੈਂ ਬਹੁਤ ਲੋਕਾਂ ਨੂੰ ਭੇਜਦਾ ਤੁਹਾਡਾ।
ਤਾਂ ਹੀ ਕਮੈਂਟ ਮਾਰਦਾ ਵੀ ਹਾਂ ਵਧੀਆ ਹੈ ਜਾਂ ਘਟੀਆ ਹੈ। ਘਟੀਆ ਵਿੱਚੋਂ ਵੀ ਸਾਨੂੰ ਕੁਝ ਨਾ ਕੁਝ ਮਿਲਦਾ ਵੀਰੇ, ਇਹ ਵੀ ਗੱਲ ਆ।
ਸਹੀ ਗੱਲ ਆ ਮਹਾਰਾਜ, ਸਹੀ ਗੱਲ ਹੈ। ਅਸੀਂ ਬਹੁਤ ਮਿਡਲ ਕਲਾਸ ਚੋਂ ਉੱਠੇ ਹੋਏ ਆ।
ਵਾਹ ਵੀ ਵਾਹ, ਸ਼ਾਬਾਸ਼।
ਠੀਕ ਆ ਮਹਾਰਾਜ, ਅਸੀਂ ਪਿੱਛਾ ਦੇਖ ਕੇ ਤੁਰੀਦਾ ਗਾਹਾਂ ਨੂੰ।
ਨਹੀਂ ਨਹੀਂ, ਜਦੋਂ
ਚਾਹੇ ਰੱਬ ਨੇ ਸਾਨੂੰ ਚਾਹੇ ਲੱਖ ਗੱਡੀਆਂ ਕਾਰਾਂ ਵਾਲੇ ਕਰਤਾ, ਸਾਡੇ ਵੀ ਇੱਕ ਕਮਰਾ ਹੁੰਦਾ ਸੀਗਾ ਟੁੱਟਿਆ ਜਿਹਾ ਬਾਲਿਆਂ ਵਾਲਾ।
ਨਹੀਂ ਨਹੀਂ ਵਾਹ ਵੀ ਵਾਹ।
ਆਪਾਂ ਨੂੰ ਕਦੇ ਉਹ ਨਹੀਂ ਭੁੱਲਣਾ ਚਾਹੀਦਾ ਵੀ ਸਾਡੇ ਵੀ ਭਾਈ ਬਾਲੇ ਹੁੰਦੇ ਸੀਗੇ ਛੱਤਾਂ 'ਚ।
ਨਹੀਂ ਸੱਚ ਆ। ਬੈਕਗ੍ਰਾਉਂਡ ਜਿਹੜਾ ਭੁੱਲ ਗਿਆ ਵੀ ਉਹ ਨਰਕ ਦੇਖ ਰਿਹਾ।
ਹਾਂ, ਬਸ ਬਸ ਜੀ ਬਸ। ਕਿਉਂ ਗਰੀਬ।
ਮਹਾਰਾਜ ਜੀ ਕਹਿੰਦੇ ਅੱਖਾਂ, ਕਹਿੰਦੇ ਦਿਨੇ ਤੂੰ ਮਿੱਚੀ ਫਿਰਦਾ, ਅੱਖ ਖੋਲ ਕੇ ਦੇਖ ਵੀ ਕਿੱਥੇ ਫਿਰਦਾ,
ਸਹੀ ਗੱਲ ਹੈ ਜੀ, ਸਹੀ ਗੱਲ ਆ।
ਹਨਾ। ਇਹ ਜਿਹਨੇ ਮਿਹਨਤ ਨੂੰ, ਜਿਵੇਂ ਤੈਂ ਪਹਿਲਾਂ ਗੱਲ ਦੱਸੀ ਆ ਬਾਈ, ਵੀ ਜਿਹੜਾ ਗਰੀਬ ਹੁੰਦਾ ਜਾਂ ਮਤਲਬ ਉਹਨੂੰ ਗਰੀਬੀ ਕੱਟੀ ਹੋਵੇ ਕਿ ਨਾ ਪੈਸਾ ਕਿਵੇਂ ਬਣਦਾ,
ਕਿਉਂ ਗਰੀਬ। ਹਾਂਜੀ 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 ਹਾਂਜੀ।
ਉਹ ਦੂਜੇ ਦਾ ਹੱਕ ਕਦੇ ਨਹੀਂ ਮਾਰਦਾ। ਮੇਰਾ ਸੋਚ ਆ ਬਾਈ, ਮੇਰੀ ਆਪਣੀ।
ਕਿਉਂ ਡੈਡੀ ਨੇ ਮੇਰੇ ਨੇ ਮਹਾਰਾਜ ਇੰਨੀ ਮਿਹਨਤ ਕਰੀ ਆ ਨਾ, ਉਹ ਬੰਦੇ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਆ, ਜਿੰਨੀ ਕਹਿ ਲਓ ਉਨੀ ਘੱਟ ਆ।
ਫਿਰ ਤੈਨੂੰ ਦਿਖਦੀ ਆ ਕਿ ਨਾ?
ਹਾਂਜੀ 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 ਹਾਂਜੀ।
ਇਹ ਦਿਖਦੀ ਹੁੰਦੀ ਆ। ਹੁਣ ਅੱਖਾਂ ਮੀਚਦੀਆਂ, ਮੇਰੇ ਬਾਪ ਨੇ ਕੀ ਕਰਿਆ, ਉਹਨੇ ਤੈਨੂੰ ਕਿੱਡਾ ਬੜਾ ਬਣਾਇਆ ਨਾ, ਕਿੱਥੇ ਕੁਰਸੀਆਂ ਲਗਜ਼ਰੀ ਗੱਡੀ 'ਚ ਬਿਠਾਤਾ।
ਸਹੀ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਆ।
ਇਹ ਤਾਂ ਤੁਸੀਂ ਕਹਿੰਦੇ ਹੋ, ਅਸੀਂ ਵੀ ਕਹਿਣਾ ਜਿਹੜੇ ਮਾਪੇ ਨੇ ਇਹ ਜਿਉਂਦੇ ਬੋਹੜ ਨੇ, ਫਲ ਫਰੂਟ ਵੀ ਦੇਣੇ ਨੇ
ਸਹੀ ਗੱਲ ਹੈ ਜੀ, ਸਹੀ ਗੱਲ ਆ, ਸਹੀ ਗੱਲ।
ਹਨਾ। ਵੀ ਇਹ ਦਰਖਤ ਲਾਓ ਕੋਈ ਵਧੀਆ ਦਰਖਤ ਇੱਥੇ ਲਾਓ ਜੰਗਲ 'ਚ, ਮਤਲਬ ਰੋਡ ਤੇ ਜਿਹੜਾ ਕੋਈ ਵੀ ਖਾਵੇ ਉਹਨੂੰ।
ਹਾਂਜੀ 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 ਹਾਂਜੀ
ਇਹੋ ਜਿਹੇ ਬੂਟੇ ਲਾਉਣੇ ਚਾਹੀਦੇ ਨੇ ਨਾ, ਜਿਹਨੂੰ ਸ਼ੂਗਰ ਆ ਜਾਮਣ ਦਾ ਲਾਵੇ, ਕੋਈ ਵੀ ਉਹ ਬਲੱਡ ਦੇ ਵਿੱਚ ਆ ਨਿੰਮ ਲਾਵੇ।
ਹਾਂਜੀ ਹਾਂਜੀ। ਡੈਡੀ ਮੇਰਾ ਇੰਨੇ ਬੂਟੇ ਲਾਉਂਦਾ ਮਹਾਰਾਜ, ਉਹ ਕਦੇ ਕੋਈ ਬੂਟਾ ਚੱਕ ਲੈਂਦਾ ਘਰ ਨੂੰ, ਤੁਸੀਂ ਮੰਨਣਾ ਨਹੀਂ, ਕਦੇ ਕੋਈ, ਕਦੇ ਕੋਈ, ਕਦੇ ਅੰਬ ਦਾ ਲਾ ਦਿੰਦਾ, ਕਦੇ ਮਿਰਚਾਂ ਦੇ, ਕਦੇ ਆੜੂ ਲਿਆਉਂਦਾ, ਕਦੇ ਸੇਬ ਦੇ ਲਿਆਉਂਦਾ, ਕਦੇ ਕੁਛ।
ਨਹੀਂ ਉਹ ਵਧੀਆ ਸੋਚ ਆ। ਫਿਰ ਉਹਨੂੰ ਵੀ ਤੁਸੀਂ ਨੇ ਏਦਾਂ ਹੀ ਖਿਲਾਉਣੇ ਨੇ, ਫਿਰ ਉਹ ਲੱਗੇ ਹੋਏ
ਹਾਂਜੀ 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 ਹਾਂਜੀ।
ਤਾਂ ਹੀ ਲਾਉਂਦਾ ਕਿ ਹੋਰ ਕਿਸੇ ਨੂੰ ਲਾਉਂਦਾ?
ਸਹੀ ਗੱਲ ਹੈ ਜੀ, ਸਾਡੇ ਲਈ ਉਹ ਲਾਉਂਦਾ ਉਹ ਤਾਂ ਵਿਚਾਰਾ।
ਔਲਾਦ ਲਈ ਉਹ ਲਾਉਂਦਾ। ਕੋਈ ਵੀ ਜੋ ਤੱਕ ਅੱਜ ਤੱਕ ਮਾਪਾ ਮੰਨਿਆ, ਚਾਹੇ ਉਹ ਮਾੜੇ ਦਾ ਹੈ ਚੰਗਾ ਦਾ, ਫਿਰ ਵੀ ਉਹੋ ਜਿਹਾ ਚੱਲਦਾ ਕਮਲ ਸਿੰਘ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਆਪਾਂ ਨੇ ਕੋਈ ਫੜਾ ਨਹੀਂ ਮਾਰੀਆਂ ਕਿਤੇ ਉੱਤੇ, ਈਰਖਾਵਾਦੀ ਨਹੀਂ ਕੀਤੀ ਕਿਸੇ ਧਰਮ ਨੂੰ।
ਹਾਂਜੀ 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 ਹਾਂਜੀ।
ਆਪਾਂ ਸੱਚ ਤੇ ਮਹਾਰਾਜ ਨੇ ਬੋਲਿਆ, ਉਹ ਅਸੀਂ ਬੋਲਿਆ। ਜੇ ਇਹ ਲੋਕਾਂ ਨੂੰ ਮਾੜਾ ਲੱਗਦਾ ਪਾਈ ਆ ਨਾ, ਫੇਰ ਤਾਂ ਕਮਲ ਥੱਲੇ ਬਹਿ ਕੇ ਕਟਾ ਲਾਂਗੇ ਸਿਰ।
ਹੂੰ। ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਆਪਾਂ ਤਾਂ ਤੁਹਾਡੇ ਲਈ ਹੋਵਾਂ ਕਮਲ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ ਅਸੀਂ ਤੁਹਾਨੂੰ ਕਹੀਏ ਫਲਾਣੇ, ਅਸੀਂ ਕਿਹੜਾ ਤੁਹਾਡੇ ਏਜੰਟ ਲੱਗੇ ਹੋਏ ਆ ਬੜੇ ਮੰਤਰੀ।
ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਸਾਡੇ ਕੋਲੋਂ ਜਾਂ ਮਰਜ਼ੀ ਕਰ ਲਵੇ, ਕਿਰਪਾ ਰੱਬ ਦੀ। 16-18 ਘੰਟੇ ਨੈਟ ਮੈਂ ਚੱਲਦਾ ਰੱਖਦਾ ਲਗਭਗ।
ਅੱਛਾ ਜੀ।
ਹਾਂ, ਆਪਣੇ ਜਿਹੜਾ ਮਰਜ਼ੀ ਕਾਲ ਕਰੇ, WhatsApp ਤੇ ਕਰੇ, Facebook ਤੇ, ਹਨਾ, ਏਦਾਂ ਸਾਰੀਆਂ ਪੰਜ ਚਾਰ ਐਪਾਂ ਨੇ।
ਹਾਂਜੀ, ਹਾਂਜੀ, ਹਾਂਜੀ।
ਹੁਣ ਕਈ ਮੈਨੂੰ ਬਹੁਤ ਕਹਿੰਦੇ ਨੇ, ਕਹਿੰਦੇ ਬਾਬਾ ਤੈਂ ਫੋਨ ਚੱਕ ਲਿਆ। ਪਹਿਲਾਂ ਤਾਂ ਅਗਲੇ ਨੂੰ ਇਹ ਕਹਿਣਾ ਹੁੰਦਾ ਵੀ ਮੈਂ ਬਾਬਾ ਨਹੀਂ, ਹਨਾ।
ਹਾਂਜੀ।
ਤੇ ਦੂਸਰੇ ਨੰਬਰ ਤੇ ਜੇ ਆਪਾਂ ਨੇ ਪਾਇਆ, ਉਹਦੀ ਗੱਲ ਨਾ ਸੁਣੀ, ਫੇਰ ਤਾਂ ਗਲਤ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਬਹੁਤ ਬੰਦੇ ਨੇ, ਅਸੀਂ ਸੱਤ ਪੀੜ੍ਹੀਆਂ ਦੇ ਇੱਕਣਾ ਫਲਾਣਾ, ਜਦੋਂ ਕਾਲ ਕਰੋ, ਇਹ ਸਵਿੱਚ ਬੰਦ ਆ। ਮੈਂ ਵੀ ਪਹਿਲਾਂ ਕਮਲ ਪਹਿਲਾਂ ਕਰਦਾ ਰਿਹਾ ਇਹ ਨੂੰ, ਲੁਧਿਆਣੇ ਵਿੱਚ ਬਹੁਤ ਪੰਗੇ ਲਏ ਨੇ।
ਅੱਛਾ ਜੀ, ਅੱਛਾ।
ਬਹੁਤ। ਫਿਰ ਮੇਰੇ ਉਸਤਾਦ ਨੇ ਬੰਦ ਕਰਤਾ।
ਅੱਛਾ ਜੀ।
ਉਹ ਕਹਿੰਦੇ ਬੈਂਸੀ ਦਾ ਨਹੀਂ ਹੁੰਦਾ ਮੂਰਖਾਂ ਨਾਲ।
ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਆ।
ਠੀਕ ਆ ਕਮਲ, ਹੋਰ ਵੀਰ ਕਰ ਲਈਂ ਮੈਨੂੰ ਫੋਨ ਜਦ ਤੂੰ ਵਿਹਲਾ ਹੋਇਆ।
ਠੀਕ ਆ ਮਹਾਰਾਜ, ਠੀਕ ਹੈ ਜੀ, ਠੀਕ ਹੈ।
Thank you ਬਾਈ, ਚਾਰੇ ਧਰਮਾਂ ਨੂੰ ਫਤਿਹ।
ਮਹਾਰਾਜ, ਮੱਥਾ ਟੇਕਦੇ ਆ ਜੀ।